ਮੈਂ ਲੁਧਿਆਣਾ ਵਾਸੀਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਪਿਆਰ ਨਾਲ, ਪਰਿਵਾਰ ਵਾਂਗੂ ਧੀ ਬਣਾ ਕੇ ਇੰਨੇ ਪਿਆਰ ਨਾਲ ਮੈਨੂੰ ਇੰਨਾ ਮਾਨ ਸਤਿਕਾਰ ਦਿੱਤਾ ਹੈ। ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਦਿਲੋਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਦੀ।
ਜਿਵੇਂ ਮੈਡਮ, ਬਾਕੀ ਪਾਰਟੀਆਂ ਵਾਅਦੇ ਕਰ ਰਹੀਆਂ ਨੇ ਚੋਣ ਪ੍ਰਚਾਰ ਦੇ ਦੌਰਾਨ, ਕਾਂਗਰਸ ਪਾਰਟੀ ਕਿਹੜੇ ਕਿਹੜੇ ਵਾਅਦੇ ਕਰ ਰਹੀ ਹੈ?
ਵੀਰੇ, ਕਾਂਗਰਸ ਪਾਰਟੀ ਨੇ ਨਾ ਦੇਸ਼ ਆਜ਼ਾਦ ਕਰਾ ਕੇ ਇੱਥੋਂ ਤਾਈਂ ਪਹੁੰਚਾਇਆ ਹੈ। ਜਿਹੜੇ ਵਾਅਦੇ ਪਹਿਲਾਂ ਕੀਤੇ ਉਹ ਪੂਰੇ ਕੀਤੇ ਹੈ ਤੇ ਜਿਹੜੇ ਹੁਣ ਕਰਾਂਗੇ ਉਹ ਵੀ ਪੂਰੇ ਕਰਾਂਗੇ। ਧੀਆਂ ਨੂੰ 50% ਰਿਜ਼ਰਵੇਸ਼ਨ ਦਿਆਂਗੇ, ਪਹਿਲੀ ਗੱਲ। 30 ਲੱਖ ਨੌਜਵਾਨਾਂ ਨੂੰ ਹਰ ਸਾਲ ਪੱਕੀ ਨੌਕਰੀ ਤੇ ਰੱਖਿਆ ਜਾਊਗਾ। ਇੱਕ ਸਾਲ ਦਾ ਲੱਖ ਰੁਪਈਆ ਬੀਬੀਆਂ ਦੇ ਖਾਤਿਆਂ 'ਚ ਪਾਇਆ ਜਾਊਗਾ ਜਿਨ੍ਹਾਂ ਕੋਲ ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਜਿਨ੍ਹਾਂ ਨੌਜਵਾਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ, ਉਹਨਾਂ ਨੌਜਵਾਨਾਂ ਦੇ ਖਾਤਿਆਂ ਦੇ ਵਿੱਚ ਇੱਕ ਸਾਲ ਦਾ ਲੱਖ ਰੁਪਈਆ ਪਾਇਆ ਜਾਊਗਾ ਜਦ ਤੱਕ ਉਹਨਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ। ਨਰੇਗਾ ਦੀ ਦਿਹਾੜੀ ਵਧਾ ਕੇ 400 ਰੁਪਈਆ ਕੀਤੀ ਜਾਊਗੀ। ਮਿਡ ਡੇ ਮੀਲ ਵਰਕਰਸ ਦੀ ਵਿੱਚ, mid day meal workers, ASHA workers, ਉਹਨਾਂ ਦੀ ਤਨਖਾਹ ਦੇ ਵਿੱਚ 1800 ਰੁਪਈਏ ਦਾ ਵਾਧਾ ਹੋਊਗਾ। ਐਮਐਸਪੀ ਦੀ ਲੀਗਲ ਗਾਰੰਟੀ ਦਿੱਤੀ ਜਾਊਗੀ। ਅਨੇਕਾਂ ਇਸ ਤਰ੍ਹਾਂ ਦੇ ਮੈਨੀਫੈਸਟੋ ਦੇ ਹਿੱਸੇ ਨੇ ਤੇ ਸਮਾਂ ਇਜਾਜ਼ਤ ਨਹੀਂ ਦਿੰਦਾ ਮੈਂ ਤੁਹਾਨੂੰ ਇੱਕ ਇੱਕ ਗੱਲ ਦੱਸਾਂ, ਪਰ ਜਿੰਨੇ ਵਾਅਦੇ ਕੀਤੇ ਆ ਪੂਰੇ ਕਰਾਂਗੇ। ਮੈਂ ਸਾਰੀ ਜਨਤਾ ਨੂੰ ਇਹ ਅਪੀਲ ਕਰਦੀ ਹਾਂ ਕਿ ਇੱਕ ਇੱਕ ਆਪਦਾ ਕੀਮਤੀ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਲੈ ਕੇ ਆਓ। ਸਭ ਤੋਂ ਪਹਿਲੀ ਗੱਲ ਹੈ ਕਿ ਅਸੀਂ ਧੀਆਂ ਨੂੰ ਰਿਜ਼ਰਵੇਸ਼ਨ 50% ਦਵਾ ਸਕੀਏ।
ਮੈਡਮ, ਲਗਾਤਾਰ ਵਾਅਦੇ ਜਿਹੜੇ ਕੀਤੇ ਜਾਂਦੇ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਵਾਅਦੇ ਕੀਤੇ ਗਏ ਸੀ, ਮੌਜੂਦਾ ਸਰਕਾਰ ਹੈ, 1000 ਰੁਪਏ ਮਹੀਨਾ ਮਹਿਲਾਵਾਂ ਨੂੰ ਦਿੱਤਾ ਜਾਏਗਾ।
ਹਾਂਜੀ।
ਤੇ ਲੱਖ ਰੁਪਈਆ ਸਾਲ ਦਾ ਕਾਂਗਰਸ ਵੱਲੋਂ ਵੀ ਕਿਹਾ ਜਾ ਰਿਹਾ 8300 ਰੁਪਏ ਕੁਛ ਰੁਪਏ ਹੋ ਗਏ।
ਜੀ। ਵੀਰੇ, ਗੱਲ ਇਹ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਪਿੱਤਲ ਦਾ ਤੇ ਹੀਰੇ ਦਾ ਮੁਕਾਬਲਾ ਨਹੀਂ ਹੁੰਦਾ। ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਨਾਲ ਕੋਈ ਮੁਕਾਬਲਾ ਨਹੀਂ। ਇੱਕ ਪਾਰਟੀ 175 ਸਾਲ ਪੁਰਾਣੀ ਹੈ, ਇੱਕ ਨੂੰ ਹਜੇ 15 ਸਾਲ ਵੀ ਨਹੀਂ ਹੋਏ। ਸੋ ਇਹ ਤਾਂ ਝੂਠ ਨਾਲ ਪਾਰਟੀ ਜਾਣੀ ਜਾਂਦੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਇਹਨਾਂ ਨੇ ਪੰਜਾਬ 'ਚ ਖਰਾਬ ਕਰਤੀ। ਇਹ ਤਾਂ ਇਸ ਚੀਜ਼ ਬਾਰੇ ਤਾਂ ਮੈਨੂੰ ਲੱਗਦਾ ਲੋਕ ਜ਼ਿਆਦਾ ਬਿਹਤਰ ਦੱਸਣਗੇ ਇਹਨਾਂ ਨੂੰ। ਇਹਨਾਂ ਪਾਰਟੀਆਂ ਦਾ ਆਪਸ 'ਚ ਕੋਈ ਮੁਕਾਬਲਾ ਨਹੀਂ।
ਪਿੰਡ ਦੁੱਗਰੀ ਦੇ ਵਿੱਚ ਇੱਥੇ ਇੱਕ ਮੀਟਿੰਗ ਸੀਗੀ ਕਾਂਗਰਸ ਦੀ। ਮਿਸਿਸ ਵੜਿੰਗ ਜਿਹੜੇ ਨੇ, ਉਹ ਇੱਥੇ ਇਸ ਮੀਟਿੰਗ 'ਚ ਆਏ ਸੀ। ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਬਹੁਤ ਹੀ ਪਿਆਰ ਕਰਦੇ ਨੇ ਲੋਕ ਕਾਂਗਰਸ ਪਾਰਟੀ ਨੂੰ। ਬਾਕੀ ਅਸੀਂ ਸਾਰੇ ਦੇਖ ਰਹੇ ਹਾਂ, ਮੈਂ ਬੀਇੰਗ ਪੰਜਾਬ ਪ੍ਰਧਾਨ ਮਹਿਲਾ ਕਾਂਗਰਸ, ਹੁਣ ਮੈਂ ਜਲੰਧਰ ਜਾ ਰਹੀ ਹਾਂ। ਕੱਲ੍ਹ ਪਟਿਆਲੇ ਆਪਦੇ ਹਲਕੇ ਦੇ ਵਿੱਚ ਮੈਂ ਚੋਣ ਪ੍ਰਚਾਰ ਕੀਤਾ ਤੇ ਬਹੁਤ ਹੀ ਵਧੀਆ ਹੁੰਗਾਰਾ ਮਿਲ ਰਿਹਾ ਕਾਂਗਰਸ ਨੂੰ, ਕਿਉਂਕਿ ਲੋਕ ਬੜੇ ਦੁਖੀ ਹੋ ਚੁੱਕੇ ਨੇ। ਜਿਹੜੀ ਸਰਕਾਰ 2 ਸਾਲ ਤੋਂ ਹੈ, ਹਰ ਫਰੰਟ ਤੇ ਫੇਲ ਸਰਕਾਰ ਹੈ। ਕੋਈ ਵੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ, ਉਹ ਕੋਈ ਪੂਰੀਆਂ ਨਹੀਂ ਕਰੀਆਂ। ਥਾਂ ਥਾਂ ਜਿੱਥੇ ਸਾਡੇ ਵੀ ਭਗਵੰਤ ਮਾਨ ਜੀ ਖੁਦ ਉੱਥੇ ਪਟਿਆਲੇ ਆਏ ਸੀ, ਲੋਕਾਂ ਨੇ ਬਹੁਤ ਵਿਰੋਧ ਕੀਤਾ ਇਸ ਗੱਲ ਦਾ, ਕਿਉਂਕਿ ਲੋਕ ਚਾਹੁੰਦੇ ਨੇ ਅਮਨ ਕਾਨੂੰਨ, ਮਹਿਲਾਵਾਂ ਚਾਹੁੰਦੀਆਂ ਨੇ ਕਿ ਇੱਕ ਸੁਖਾਵਾਂ ਮਾਹੌਲ ਹੋਵੇ ਰਹਿਣ ਲਈ। ਕੋਈ ਨਸ਼ੇ ਨਹੀਂ ਚਾਹੁੰਦੀਆਂ ਮਾਵਾਂ। ਜਿਹੜੇ ਇਹਨਾਂ ਨੇ ਸਾਡੀ ਮਹਿਲਾ ਭੈਣਾਂ ਨਾਲ ਇੱਕ ਧੋਖਾ ਕੀਤਾ, ਮਜ਼ਾਕ ਕੀਤਾ, 1000 ਰੁਪਇਆ, ਉਹ ਭੁੱਲ ਗਈਆਂ। ਉਹ ਨਹੀਂ ਕਹਿੰਦੀਆਂ 25-25 ਹਜ਼ਾਰ ਰੁਪਇਆ ਹੋ ਗਿਆ ਇਕੱਠਾ, ਕਿਹੜੇ ਇਹਨਾਂ ਨੇ ਦੇਣੇ ਨੇ। ਉਹ ਚਾਹੁੰਦੇ ਨੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਇਸ ਸੂਬੇ ਦੇ ਵਿੱਚ ਇੱਕ ਸੋਹਣੇ ਮਾਹੌਲ 'ਚ ਰਹਿਣ, ਕੋਈ ਉਹਨਾਂ ਦੇ ਲਈ ਬੇਰੁਜ਼ਗਾਰੀ ਖਤਮ ਕਰੋ, ਕੋਈ ਤੁਸੀਂ ਸਾਡੀਆਂ ਬੇਟੀਆਂ ਲਈ, ਮਹਿਲਾਵਾਂ ਲਈ ਕੋਈ ਇਹੋ ਜਿਹੇ ਚੀਜ਼ਾਂ ਲੈ ਕੇ ਆਓ ਜਿਹਦੇ ਲਈ ਆਉਣ ਵਾਲੀ ਨੌਜਵਾਨ ਜਿਹੜੀ ਪੀੜ੍ਹੀ ਹੈ ਇੱਕ ਆਪਣਾ ਵਧੀਆ ਜ਼ਿੰਦਗੀ ਬਸਰ ਕਰ ਸਕੇ। ਇਹਨਾਂ ਨੇ ਬੇਰੁਜ਼ਗਾਰੀ ਦੀ ਗੱਲ ਕੀਤੀ, ਇਹਨਾਂ ਨੇ ਨਸ਼ਿਆਂ ਦੀ ਗੱਲ ਕੀਤੀ, ਇਹਨਾਂ ਨੇ ਮਹਿਲਾਵਾਂ ਨਾਲ 1000 ਰੁਪਏ ਦੀ ਗੱਲ ਕੀਤੀ, ਕੁਝ ਵੀ ਨਹੀਂ ਕੀਤਾ। ਤੇ ਦੂਜੀ ਗੱਲ ਕਰ ਲਈ ਆਪਾਂ ਬੀਜੇਪੀ ਦੀ। ਤੁਸੀਂ, ਮੈਂ ਪਟਿਆਲਾ ਸ਼ਹਿਰ ਤੋਂ, ਉੱਥੇ ਦੋ ਵਾਰ ਸੀਐਮ ਰਹੇ ਕੈਪਟਨ ਅਮਰਿੰਦਰ ਸਿੰਘ ਜੀ, ਉਹਨਾਂ ਦੀ ਧਰਮ ਪਤਨੀ ਚਾਰ ਵਾਰ ਐਮਪੀ ਜਿੱਤੇ, ਇੱਕ ਵਾਰ ਹਾਰੇ, ਯੂਨੀਅਨ ਮਿਨਿਸਟਰ ਰਹੇ, ਚੁੱਪ ਕਰਕੇ ਜਾ ਕੇ ਪਟਿਆਲਾ ਵਾਸੀ ਸਾਰਿਆਂ ਨੂੰ ਛੱਡ ਕੇ ਮੋਦੀ ਜੀ ਦੇ ਨਾਲ ਜਾ ਰਹੇ। ਇਹਨਾਂ ਦੀਆਂ ਆਪਣੀਆਂ ਕਮੀਆਂ ਕਰਕੇ ਲੋਕ ਸਮਝ ਚੁੱਕੇ ਨੇ ਕਿ ਅਸੀਂ ਆਪਣੀ ਪਾਰਟੀ ਨੂੰ ਕਿਉਂ ਛੱਡੀਏ, ਅਸੀਂ ਆਪਣੀ ਪਾਰਟੀ ਦੀ ਗੱਲ ਕਰੀਏ। ਤਾਂ ਸੋ ਬਹੁਤ ਹੀ ਇੱਕ ਵਧੀਆ ਪੰਜਾਬ ਦੇ ਵਿੱਚ ਮਾਹੌਲ ਬਣਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੀ ਇਹ ਮੌਜੂਦਾ ਸਰਕਾਰ ਹੈ, ਸੱਤਾ ਧਿਰ ਸਰਕਾਰ ਹੈ, ਕਹਿੰਦੀ ਹੈ ਕਿ 13-0। ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਛੇਤੀ 4 ਜੂਨ ਨੂੰ ਉਹ ਸਮਾਂ ਆ ਰਿਹਾ ਜਿਹੜਾ ਲੋਕਾਂ ਨੇ ਬਹੁਤ ਵੱਡਾ ਬਦਲਾਵ ਲਿਆਂਦਾ ਸੀ ਕਿ ਪਤਾ ਨਹੀਂ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਅਸੀਂ ਆਮ ਆਦਮੀ ਪਾਰਟੀ ਕੀ ਕਰ ਦੂ ਪੰਜਾਬ ਦੇ ਵਿੱਚ। ਸੋ ਵੋਟ ਪਾ ਕੇ ਉਹ ਇਹਨਾਂ ਤੋਂ ਬਦਲਾ ਲੈ ਰਹੇ ਨੇ। ਆਉਣ ਵਾਲੀ 4 ਤਰੀਕ ਨੂੰ ਪਤਾ ਲੱਗ ਜੂ।